ਨਾਬਾਲਿਗ ਲੜਕੀ ਦੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਉਸ ਦੇ ਨਾਲ ਘਿਨਾਉਣਾ ਕਾਰਾ ਕੀਤਾ ਗਿਆ ਹੈ।
ਮੇਰੀ ਬੇਟੀ ਨਾਬਾਲਗ ਹੈ ਜੀ, 16 ਸਾਲ ਦੀ ਹੈ ਹਲੇ। ਸਾਡੇ ਪਿੰਡ ਦੇ ਹੀ ਸਰਪੰਚ ਨੇ ਉਹਨੂੰ ਡਰਾ ਧਮਕਾ ਕੇ ਉਹਦੇ ਨਾਲ ਬਲਾਤਕਾਰ ਕਰਿਆ ਹੈ।
ਆਟੋ ਵਾਲੇ ਨੇ ਮੇਰੀ ਗੱਲ ਕਰਵਾਈ ਉਹਦੇ ਨਾਲ, ਪਿੰਡ ਦੇ ਸਰਪੰਚ ਨਾਲ, ਤਾਂ ਉਹਨੇ ਫੋਨ 'ਤੇ ਮੈਨੂੰ ਧਮਕੀਆਂ ਦਿੱਤੀਆਂ ਅਤੇ ਉਹਨੇ ਧਮਕੀਆਂ ਦੇ ਦੇ ਹੀ ਮੈਨੂੰ ਬੁਲਾਇਆ, ਤੂੰ ਮੈਨੂੰ ਇਕੱਲੀ ਨੇ ਮਿਲਣ ਆਉਣਾ। ਤਾਂ ਮੈਂ ਉਹਨੂੰ ਮਨਾ ਵੀ ਕੀਤਾ ਵੀ ਮੈਂ ਨਹੀਂ ਆਉਣਾ, ਤਾਂ ਵੀ ਉਹਨੇ ਘਰਦਿਆਂ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ। ਉਹ ਸਮਰਾਲੇ ਲੈ ਕੇ ਗਿਆ ਸੀ ਉਹ ਆਪਣੇ ਦੋਸਤ ਦੇ ਢਾਬੇ 'ਤੇ, ਅਤੇ ਉਹਨੇ ਰਿਵੋਲਵਰ ਦੇ ਦਮ 'ਤੇ ਸਾਨੂੰ ਗੱਡੀ 'ਚ ਬਿਠਾਇਆ। ਮੇਰੀ ਅਤੇ ਮੇਰੀ ਇੱਕ ਦੋਸਤ ਸੀਗੀ, ਉਹਨੇ ਸਾਨੂੰ ਆਪਣੀ ਗੰਨ ਦੇ ਡਰਾਵੇ ਨਾਲ ਸਾਨੂੰ ਬੁਲਾਇਆ, ਲੈ ਕੇ ਗਿਆ ਉਹ, ਅਤੇ ਉੱਥੇ ਜਾ ਕੇ ਉਹਨੇ ਮੇਰੇ ਨਾਲ ਗਲਤ ਕੀਤਾ।
ਸਿਰਫ ਹਲੇ ਆਟੋ ਚਾਲਕ ਹੀ ਫੜ ਹੋਇਆ, ਜੋ ਮੇਨ ਮੁਲਜ਼ਮ ਹੈਗਾ ਉਹ ਹਲੇ ਤੱਕ ਫਰਾਰ ਹੈ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਸਤਿਕਾਰ ਕੀਤਾ ਜਾਂਦਾ ਹਰ ਇੱਕ ਦਾ, ਇੱਜ਼ਤ ਦਿੱਤੀ ਜਾਂਦੀ ਹੈ ਜਾਂ ਕਹਿ ਲਓ ਕਿ ਨੈਤਿਕ ਕਦਰਾਂ ਕੀਮਤਾਂ ਦਾ ਖਿਆਲ ਰੱਖਿਆ ਜਾਂਦਾ। ਪਰ ਸਮਾਜ ਅੱਜ ਜਿੱਧਰ ਨੂੰ ਤੁਰ ਪਿਆ, ਜਿੱਧਰ ਨੂੰ ਸਮਾਜ ਦਾ ਬੇੜਾ ਗਰਕਣਾ ਸ਼ੁਰੂ ਹੋ ਗਿਆ, ਉਹ ਆਪਣੇ ਆਪ ਦੇ ਵਿੱਚ ਬੜਾ ਸ਼ਰਮਨਾਕ ਹੈ। ਇਸ ਸਮੇਂ ਤਸਵੀਰਾਂ ਰੋਪੜ ਤੋਂ, ਥਾਣਾ ਸਦਰ ਤੋਂ ਵਿਮਨ ਸੈੱਲ ਦੇ ਕੋਲੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਨਾਬਾਲਿਗ ਲੜਕੀ ਦੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਉਸ ਦੇ ਨਾਲ ਘਿਨਾਉਣਾ ਕਾਰਾ ਕੀਤਾ ਗਿਆ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਨਿੰਦਣਯੋਗ ਤੇ ਬੜੀ ਸ਼ਰਮਨਾਕ ਘਟਨਾ ਹੈ। ਸੋ ਇਹ ਘਟਨਾ ਕਿਵੇਂ ਵਾਪਰਦੀ ਹੈ, ਕੌਣ ਦੋਸ਼ੀ ਹੈ, ਉਸ ਬਾਰੇ ਗੱਲਾਂ ਬਾਤਾਂ ਕਰਾਂਗੇ। ਲੜਕੀ ਦੇ ਮਾਤਾ ਜੀ ਤੇ ਲੜਕੀ ਸਾਡੇ ਨਾਲ ਹੈ। ਇਹ ਗੱਲਾਂ ਕਰਨੀਆਂ ਤੇ ਗੱਲਾਂ ਤੁਹਾਡੇ ਤੱਕ ਪਹੁੰਚਾਉਣੀਆਂ ਵੀ ਆਪਣੇ ਆਪ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਹੈ, ਅਜਿਹੀਆਂ ਗੱਲਾਂ ਨੂੰ ਸਾਹਮਣੇ ਰੱਖਣਾ, ਪਰ ਰੱਖਣਾ ਪੈਂਦਾ ਹੈ। ਕੀ ਸਾਰੀ ਇਹ ਘਟਨਾ ਹੋਈ, ਤੁਹਾਨੂੰ ਅੱਜ ਵਿਮਨ ਸੈੱਲ ਆਉਣਾ ਪਿਆ, ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਪਿਆ ਜੀ?
ਮੇਰੀ ਬੇਟੀ ਨਾਬਾਲਗ ਹੈ ਜੀ, 16 ਸਾਲ ਦੀ ਹੈ ਹਲੇ। ਸਾਡੇ ਪਿੰਡ ਦੇ ਹੀ ਸਰਪੰਚ ਨੇ ਉਹਨੂੰ ਡਰਾ ਧਮਕਾ ਕੇ ਉਹਦੇ ਨਾਲ ਬਲਾਤਕਾਰ ਕਰਿਆ ਹੈ। 11 ਤਰੀਕ ਦੀ ਇਹ ਘਟਨਾ ਹੈਗੀ ਹੈ, 14 ਨੂੰ।
ਸਰਪੰਚ ਨੇ ਤਾਂ ਫੈਸਲੇ ਕਰਾਉਣੇ ਹੁੰਦੇ ਆ ਜੀ। ਜਦੋਂ ਕੋਈ ਅਜਿਹੀ ਘਟਨਾ ਹੋਵੇ ਤਾਂ ਉਹਨਾਂ ਦੇ ਵਿੱਚ ਲੋਕਾਂ ਨੂੰ ਇਨਸਾਫ ਤੱਕ ਪਹੁੰਚਾਉਣਾ ਹੁੰਦਾ ਹੈ, ਜਾਂ ਸਰਪੰਚ ਦਾ ਮੋਤਬਰ ਹੁੰਦਾ ਜੀ, ਤੁਸੀਂ ਸਰਪੰਚ ਤੇ ਇਲਜ਼ਾਮ ਲਾ ਰਹੇ ਹੋ?
ਨਹੀਂ, ਇਹ ਸਰਪੰਚ ਹੀ ਹੈ ਜੀ, ਸਰਪੰਚ ਹਰਵਿੰਦਰ ਸਿੰਘ ਹੈ। ਤੇ 14 ਤਰੀਕ ਨੂੰ ਪਰਚਾ ਦਰਜ ਹੋ ਗਿਆ ਜੀ, ਸਾਰਾ ਕੁਝ ਹੋਇਆ, ਪਰ ਹਲੇ ਤੱਕ ਉਹ ਭਗੌੜਾ ਹੈ। ਕੋਈ ਕਾਨੂੰਨੀ ਕਾਰਵਾਈ ਤਾਂ ਚੱਲੀ ਜਾ ਰਹੀ, ਪਰ ਉਹ ਹਲੇ ਤੱਕ ਫੜਿਆ ਨਹੀਂ ਗਿਆ। ਮੇਰੀ ਮੰਗ ਹੈ ਵੀ ਉਹਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਉਹ ਦੇਸ਼ ਵਗੈਰਾ ਇੱਥੋਂ ਛੱਡ ਕੇ ਨਾ ਜਾਵੇ। ਸਾਨੂੰ ਸੁਣਨ 'ਚ ਆਇਆ ਵੀ ਉਹ ਇੱਥੋਂ ਚਲਾ ਜਾਏਗਾ ਤੇ ਬਿਲਕੁਲ ਸਰ।
ਦੇਸ਼ ਛੱਡ ਸਕਦਾ ਹੈ।
ਤੇ ਮੈਂ ਚਾਹੁੰਦੀ ਹਾਂ ਵੀ ਐਲਓਸੀ ਜਾਰੀ ਕੀਤੀ ਜਾਵੇ ਤਾਂ ਜੋ ਉਹ ਫਟਾਫਟ ਇੱਥੋਂ ਫੜ ਹੋਵੇ ਤੇ ਫਰਾਰ ਨਾ ਹੋ ਸਕੇ ਸਰ ਇੱਥੋਂ। ਜੋ ਅੱਜ ਮੇਰੀ ਬੱਚੀ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਵੀ ਕਰ ਸਕੇਗਾ। ਇਸ ਕਰਕੇ ਮੈਂ ਨਹੀਂ ਮਤਲਬ ਹੈਗਾ, ਮੇਰੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਉਹਨੂੰ ਜਿੰਨਾ ਜਲਦੀ ਹੋ ਸਕਦਾ ਹੈ ਵੀ ਉਹਨੂੰ ਅਰੈਸਟ ਕਰੋ ਬਸ।
ਪਰਚਾ ਦਰਜ ਹੋਇਆ ਜੀ, ਧਾਰਾਵਾਂ ਲੱਗੀਆਂ ਉਹਦੇ ਉੱਤੇ?
ਹਾਂਜੀ, ਧਾਰਾਵਾਂ ਲੱਗੀਆਂ ਹੋਈਆਂ ਸਰ।
ਤੇ ਬਸ ਇਹੀ ਆ ਵੀ ਮੰਗ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਬੇਟੀ ਦੇ ਨਾਲ ਵੀ ਗੱਲ ਕਰਾਂਗੇ। ਕੀ ਸਾਰਾ ਕੁਝ ਹੁੰਦਾ ਹੈ, ਕਿੱਦਾਂ ਇਹ ਘਟਨਾ ਵਾਪਰਦੀ ਹੈ, ਤੁਸੀਂ ਕਿਵੇਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਗਏ, ਤੁਹਾਡੇ ਨਾਲ ਕਿਵੇਂ ਇਹ ਜਿਹੜਾ ਘਿਨਾਉਣਾ ਅਪਰਾਧ ਕੀਤਾ ਗਿਆ?
ਆਟੋ ਵਾਲੇ ਨੇ ਮੇਰੀ ਗੱਲ ਕਰਵਾਈ ਉਹਦੇ ਨਾਲ, ਪਿੰਡ ਦੇ ਸਰਪੰਚ ਨਾਲ, ਤਾਂ ਉਹਨੇ ਫੋਨ 'ਤੇ ਮੈਨੂੰ ਧਮਕੀਆਂ ਦਿੱਤੀਆਂ ਅਤੇ ਉਹਨੇ ਧਮਕੀਆਂ ਦੇ ਦੇ ਹੀ ਮੈਨੂੰ ਬੁਲਾਇਆ।
ਆਟੋ ਵਾਲੇ ਨੇ ਕਿਵੇਂ ਗੱਲ ਕਰਾਈ, ਸਾਰੀ ਇੱਕ ਵਾਰੀ ਗੱਲ ਦੱਸ ਦਿਓ ਪੂਰੀ ਕਿ ਕਿਵੇਂ ਹੋਇਆ, ਤੁਸੀਂ ਕਿੱਥੇ ਸੀ, ਉੱਥੇ ਕਿਉਂ ਗਏ, ਕਿਉਂ ਇਹ ਸਾਰਾ ਕੁਝ ਹੁੰਦਾ ਜੀ?
ਉਹ ਆਪਣੇ ਆਟੋ ਚਾਲਕ ਜੋ ਸਾਨੂੰ ਸਕੂਲ ਤੱਕ ਛੱਡ ਕੇ ਆਉਂਦਾ, ਉਹਨੇ ਹੀ ਮੇਰੀ ਗੱਲ ਆਪਣੇ ਫੋਨ ਤੋਂ ਕਰਵਾਈ ਸੀ ਸਾਡੇ ਪਿੰਡ ਦੇ ਸਰਪੰਚ ਨਾਲ। ਉਹ ਉਹਦੇ ਨਾਲ ਹੀ ਜ਼ਿਆਦਾ ਕਲੋਜ਼ ਟੂ ਸੀਗਾ, ਤਾਂ ਉਹ ਫੋਨ 'ਤੇ ਧਮਕੀਆਂ ਦੇਣ ਲੱਗਾ, ਆਉਣਾ ਆ ਵੀ ਤੂੰ ਮੈਨੂੰ ਇਕੱਲੀ ਨੇ ਮਿਲਣ ਆਉਣਾ ਹੈ। ਤਾਂ ਮੈਂ ਉਹਨੂੰ ਮਨਾ ਵੀ ਕੀਤਾ ਵੀ ਮੈਂ ਨਹੀਂ ਆਉਣਾ, ਤਾਂ ਵੀ ਉਹਨੇ ਘਰਦਿਆਂ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ ਅਤੇ ਇਹਨਾਂ ਸਭ ਕੁਝ ਹੋਣ ਤੋਂ ਬਾਅਦ ਵੀ ਉਹਨੇ ਇਹ ਸਭ ਕੁਝ ਕੀਤਾ ਮੇਰੇ ਨਾਲ।
ਤੇ ਤੁਹਾਨੂੰ ਵਰਗਲਾ ਕੇ ਲੈ ਗਿਆ, ਕਿਡਨੈਪ ਕਰਕੇ ਲੈ ਗਿਆ ਜਾਂ ਕੀ ਕਿਵੇਂ ਲੈ ਕੇ ਗਿਆ, ਕਿੱਥੇ ਕਿੱਥੇ ਲੈ ਕੇ?
ਉਹ ਸਮਰਾਲੇ ਲੈ ਕੇ ਗਿਆ ਸੀ, ਉਹ ਆਪਣੇ ਦੋਸਤ ਦੇ ਢਾਬੇ 'ਤੇ। ਉਹਨੇ ਧਮਕੀਆਂ ਹੀ ਦਿੱਤੀਆਂ ਸੀ ਵੀ ਤੇਰੇ ਘਰਦਿਆਂ ਨੂੰ ਮਾਰ ਦਾਂਗੇ, ਤੂੰ ਆਉਣਾ ਆ। ਤਾਂ ਆਟੋ ਵਾਲਾ ਹੀ ਸਾਨੂੰ ਉੱਥੇ ਛੱਡ ਕੇ ਆਇਆ ਸੀ, ਮਹਿਫਲੇ ਪੰਜਾਬ ਉਹਦਾ ਢਾਬਾ ਹੈ, ਉੱਥੇ ਉਹ ਸਾਨੂੰ ਛੱਡ ਕੇ ਆਇਆ ਅਤੇ ਉਸ ਤੋਂ ਬਾਅਦ ਉਹ ਸਾਨੂੰ ਭੁੱਜ ਮਾਜਰੇ ਪੁਲ ਕੋਲ ਛੱਡ ਕੇ ਆਇਆ, ਜਿੱਥੇ ਉਹ ਆਪਣੀ ਗੱਡੀ ਨਾਲ ਖੜ੍ਹਾ ਸੀ। ਅਤੇ ਉਹਨੇ ਰਿਵੋਲਵਰ ਦੇ ਦਮ 'ਤੇ ਸਾਨੂੰ ਗੱਡੀ 'ਚ ਬਿਠਾਇਆ, ਮੇਰੀ ਅਤੇ ਮੇਰੀ ਇੱਕ ਦੋਸਤ ਸੀਗੀ। ਉਹਨੇ ਸਾਨੂੰ ਆਪਣੀ ਗੰਨ ਦੇ ਡਰਾਵੇ ਨਾਲ ਸਾਨੂੰ ਬੁਲਾਇਆ, ਲੈ ਕੇ ਗਿਆ ਉਹ, ਅਤੇ ਉੱਥੇ ਜਾ ਕੇ ਉਹਨੇ ਮੇਰੇ ਨਾਲ ਗਲਤ ਕੀਤਾ।
ਤੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲ ਆਏ ਹੋ, ਪਰਚਾ ਤੁਸੀਂ ਕਿਹਾ ਦਰਜ ਕਰਾਇਆ, ਅੱਗੇ ਕੀ ਕਾਰਵਾਈ ਚੱਲ ਰਹੀ ਹੈ, ਭਰੋਸਾ ਦਿੱਤਾ ਕਾਰਵਾਈ ਦਾ?
ਸਿਰਫ ਹਲੇ ਆਟੋ ਚਾਲਕ ਹੀ ਫੜ ਹੋਇਆ, ਜੋ ਮੇਨ ਮੁਲਜ਼ਮ ਹੈਗਾ ਉਹ ਹਲੇ ਤੱਕ ਫਰਾਰ ਹੈ ਤੇ ਉਹ ਦੇਸ਼ ਛੱਡ ਕੇ ਚਲਾ ਜਾਏਗਾ। ਇਹ ਇਸ ਉਹਦੇ 'ਚ ਮੈਂ ਚਾਹੁੰਦੀ ਹਾਂ ਵੀ ਐਲਓਸੀ ਜਾਰੀ ਕੀਤੀ ਜਾਵੇ ਤਾਂ ਕਿ ਉਹ ਇੱਥੋਂ ਨਿਕਲ ਨਾ ਸਕੇ। ਜੋ ਮੇਰੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਬਸ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਐਲਓਸੀ ਜਾਰੀ ਕੀਤੀ ਜਾਵੇ।
ਬਿਲਕੁਲ, ਸੋ ਆਪਣੇ ਆਪ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ ਖਾਸ ਕਰਕੇ, ਤੇ ਜਦੋਂ ਇੱਕ ਪਿੰਡ ਦਾ ਸਰਪੰਚ ਹੋਵੇ ਤੇ ਉਸ ਦੇ ਉੱਤੇ ਅਜਿਹੇ ਘਿਨਾਉਣੇ ਇਲਜ਼ਾਮ ਹੋਣ ਤੇ ਲੜਕੀ ਨਾਬਾਲਗ ਹੋਵੇ ਤਾਂ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਖੜੇ ਹੁੰਦੇ ਆ। ਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੈ, ਕਾਨੂੰਨ ਦੇ ਉੱਤੇ ਆਸਾਂ ਇਸ ਪਰਿਵਾਰ ਦੀਆਂ ਕਿ ਸਾਨੂੰ ਇਨਸਾਫ ਮਿਲੇ। ਹਾਲਾਂਕਿ ਪਰਚਾ ਦਰਜ ਹੋਇਆ, ਪਰ ਪਰਿਵਾਰ ਦਾ ਡਰ ਹੈ ਕਿ ਜੋ ਮੁਲਜ਼ਮ ਹੈ ਉਹ ਦੇਸ਼ ਛੱਡ ਕੇ ਵੀ ਜਾ ਸਕਦਾ ਹੈ। ਇਸ ਕਰਕੇ ਜੋ ਕਾਰਵਾਈ ਦੀ ਮੰਗ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਪਰਿਵਾਰ ਅਪੀਲ ਕਰ ਰਿਹਾ। ਪਰ ਇਸ ਮਸਲੇ ਦੇ ਵਿੱਚ ਕੀ ਬਣੇਗਾ, ਉਹ ਹੁਣ ਦੇਖਣ ਵਾਲੀ ਗੱਲ ਰਹੇਗੀ। ਪਰ ਸਵਾਲ ਆਪਣੇ ਆਪ ਦੇ ਵਿੱਚ ਪੰਜਾਬ ਦੀ ਧਰਤੀ ਤੇ ਮੋਤਬਾਰ ਵਿਅਕਤੀ ਹੋਣ ਦੇ ਨਾਤੇ ਬਹੁਤ ਵੱਡੇ ਖੜੇ ਹੁੰਦੇ। ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਕੀ ਕਾਰਵਾਈ ਹੋਵੇਗੀ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਪਰ ਇਹਨਾਂ ਘਿਨਾਉਣੇ ਅਪਰਾਧਾਂ ਦਾ ਪੰਜਾਬ ਦੀ ਧਰਤੀ ਦੇ ਉੱਤੇ ਖਾਸ ਕਰਕੇ ਬੰਦ ਹੋਣਾ ਬੇਹੱਦ ਜ਼ਰੂਰੀ ਹੈ। ਦੋਸ਼ੀ ਪਾਏ ਜਾਣ ਤੇ ਸਖਤ ਸਜ਼ਾਵਾਂ ਦੇ ਕੇ ਇੱਕ ਮਿਸਾਲ ਜ਼ਰੂਰ ਪੈਦਾ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਪੰਜਾਬ ਜੋ ਦੂਜਿਆਂ ਦੀ ਇੱਜ਼ਤਾਂ ਬਚਾਉਂਦਾ ਸੀ, ਉੱਥੇ ਹੀ ਇੱਜ਼ਤਾਂ ਦਾ ਘਾਣ ਨਾ ਹੋਵੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel, ਰੋਪੜ।